ਲੱਖ ਡਰੱਗ ਮਨੀ ਪੁਲਿਸ ਨੇ ਜ਼ਬਤ ਕੀਤੀ ਹੈ। ਤਾਂ ਦੱਸ ਦਈਏ ਕਿ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਪਾਕਿਸਤਾਨ ਵਿੱਚ ਬੈਠੇ ਤਸਕਰਾਂ ਦੇ ਵੱਲੋਂ ਨਾਪਾਕ ਕੋਸ਼ਿਸ਼ ਨੂੰ ਪੁਲਿਸ ਨੇ ਨਾਕਾਮਯਾਬ ਕਰ ਦਿੱਤਾ। ਉਹਨਾਂ ਦਾ ਸਾਥ ਦੇ ਰਹੇ ਭਾਰਤ ਦੇ ਵਿੱਚ ਬੈਠੇ ਕੁਝ ਤਸਕਰਾਂ ਦੇ ਕੋਲੋਂ ਸੱਤ ਕਿਲੋ ਹੈਰੋਇਨ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਕਰੋੜਾਂ 'ਚ ਹੈ, ਛੱਤੀ ਲੱਖ ਦੀ ਡਰੱਗ ਮਨੀ, ਇੱਕ ਪਿਸਟਲ, ਮੈਗਜ਼ੀਨ, ਰੌਂਦ ਅਤੇ ਹੋਰ ਸਮਾਨ ਜ਼ਬਤ ਕੀਤਾ ਹੈ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੂੰ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਹ ਸਾਰੀ ਕਾਮਯਾਬੀ ਹਾਸਿਲ ਹੋਈ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਤੱਕ ਇਸ ਬਾਬਤ ਗੁਪਤ ਸੂਚਨਾ ਪਹੁੰਚੀ ਸੀ। ਉਹਨਾਂ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਵੀ ਕੀਤਾ ਅਤੇ ਬਰਾਮਦ ਹੋਏ ਸਾਰੇ ਸਮਾਨ ਦੇ ਬਾਬਤ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ ਕਿ ਇਹ ਡਰੱਗ ਮਨੀ ਔਰ ਇਹ ਸਾਰੀ ਹੈਰੋਇਨ ਅੱਗੇ ਕਿੱਥੇ ਸਪਲਾਈ ਹੋਣੀ ਸੀ। ਪੂਰੇ ਗਿਰੋਹ ਦਾ ਪਰਦਾਫਾਸ਼ ਕਰਨ ਦੇ ਲਈ ਵੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪੁਲਿਸ ਨੂੰ ਜਿੱਥੇ ਹੈਰੋਇਨ ਦੀ ਵੱਡੀ ਖੇਪ ਬਰਾਮਦ ਹੋਈ, ਉੱਥੇ ਹੀ ਨਾਲ ਦੀ ਨਾਲ ਛੱਤੀ ਲੱਖ ਡਰੱਗ ਮਨੀ, ਇੱਕ ਪਿਸਟਲ, ਮੈਗਜ਼ੀਨ, ਰੋਂਦ, ਆਈਫੋਨ ਅਤੇ ਇੱਕ ਗੱਡੀ ਵੀ ਪੁਲਿਸ ਨੇ ਜ਼ਬਤ ਕੀਤੀ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਔਰ ਉਹਨਾਂ ਦੇ ਕਿਸੇ ਇਨਫਾਰਮਰ ਦੇ ਵੱਲੋਂ ਇਹ ਸਾਰਾ ਕੁਝ ਦੱਸਿਆ ਗਿਆ ਸੀ ਤੇ ਫਿਰ ਉਹਨਾਂ ਦੀ ਟੀਮ ਨੂੰ ਇਹ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਔਰ ਇੱਕ ਜਣੇ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇਸ ਦੇ ਦੋ ਸਾਥੀ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਨੇ। ਤਾਂ ਇਹ ਜੋ ਰਿਕਵਰੀ ਹੋਈ ਹੈ, ਉਹ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਕਰੋੜਾਂ ਦੀ ਹੈਰੋਇਨ ਤੇ ਛੱਤੀ ਲੱਖ ਡਰੱਗ ਮਨੀ ਪੁਲਿਸ ਨੇ ਬਰਾਮਦ ਕੀਤੀ ਹੈ।
ਕੀਤੀ ਗਈ ਹੈ, ਅ, ਨਸ਼ਾ ਫੜਿਆ ਗਿਆ, ਕਿੰਨਾ ਫੜਿਆ ਗਿਆ, ਕਿੰਨੇ ਬੰਦੇ ਫੜੇ ਗਏ ਆ ਔਰ ਡਰੱਗ ਮਨੀ ਕਿੰਨੀ ਫੜੀ ਗਈ ਹੈ ਜੀ ਮੈਮ?
ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਕੋ ਅ, ਸਾਡੇ ਐਸਪੀ ਇਨਵੈਸਟੀਗੇਸ਼ਨ ਰਣਧੀਰ ਕੁਮਾਰ, ਡਿਪਟੀ ਐਸਪੀ ਡੀ ਬਲਕਾਰ ਸਿੰਘ ਜੀ ਅਤੇ ਪੂਰੀ ਸੀਆਈਏ ਟੀਮ ਅਤੇ ਸਦਰ ਫਿਰੋਜ਼ਪੁਰ ਟੀਮ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਟੋਟਲ ਇਹਨਾਂ ਨੇ ਇੱਕ ਬੰਦੇ ਨੂੰ ਕਾਬੂ ਕਰਕੇ ਉਸਸੇ ਸੱਤ ਕਿਲੋਗ੍ਰਾਮ ਹੈਰੋਇਨ, ਛੱਤੀ ਲੱਖ ਰੁਪਏ ਡਰੱਗ ਮਨੀ, ਇੱਕ ਪਿਸਟਲ ਬੱਤੀ ਬੋਰ, ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ, ਦੋ ਪਿਸਟਲ ਤੀਹ ਬੋਰ ਅਤੇ ਚਾਰ ਮੈਗਜ਼ੀਨ ਵੀਹ ਰਾਉਂਡ ਔਰ ਇੱਕ ਇਲੈਕਟਰਾ ਕਾਰ ਬਰਾਮਦ ਕੀਤੀ ਹੈ। ਇਹ ਟੋਟਲ ਰਿਕਵਰੀ ਹੈ ਇਸ ਕੇਸ ਦੀ। ਜਿਹੜਾ ਦੋਸ਼ੀ ਹੈ, ਉਸ 'ਤੇ ਆਲਰੇਡੀ ਪੁਰਾਣੇ ਵੀ ਤਿੰਨ ਪਰਚੇ ਦਰਜ ਹੈ। ਉਸ 'ਤੇ ਸੇ ਇੱਕ ਮਰਡਰ ਤੇ ਦੂਜਾ ਲੜਾਈ ਝਗੜੇ ਦਾ ਤੇ ਪ੍ਰਿਜ਼ਨਸ ਐਕਟ ਦੇ ਪਰਚੇ ਦਰਜ ਹੈ। ਹੁਣ ਅਸੀਂ ਯਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਨ ਸਭ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਅਸੀਂ ਪੂਰੀ ਤਰ੍ਹਾਂ ਟਰੇਸ ਕਰੇ ਔਰ ਜੋ ਬਾਕੀ ਬੰਦੇ ਵੀ ਇਹਦੇ ਵਿੱਚ ਸ਼ਾਮਿਲ ਸੀਗੇ, ਉਨ ਸਭ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕरें।
ਮੈਮ, ਟੋਟਲ ਕਿੰਨੇ ਦੇ ਪਰਚਾ ਦਰਜ ਹੋਇਆ ਜੀ ਤੇ ਹੀਰੋਇਨ ਜਿਹੜੀ ਹੈ ਉਹ?
टोटल तीन बंदों पे पर्चा दर्ज ਹੋਇਆ है और जो हीरोइन है, वो टोटल सात किलोग्राम हीरोइन ਹੁਣ ਤੱਕ ਬਰਾਮਦ ਹੋ ਚੁੱਕੀ ਹੈ।
ਮੈਮ, ਇਹ ਹੀਰੋਇਨ
ਇਹ ਬੰਦਾ ਸਦਰ ਫਿਰੋਜ਼ਪੁਰ ਤੇ ਸਿਟੀ, ਇਹ ਤਿੰਨੋਂ ਬੰਦੇ ਸਦਰ ਫਿਰੋਜ਼ਪੁਰ ਤੇ ਸਿਟੀ ਫਿਰੋਜ਼ਪੁਰ ਏਰੀਆ ਤੇ ਰਹਿਣ ਵਾਲੇ ਨੇ। ਜਿਹੜਾ ਮੇਨ ਦੋਸ਼ੀ ਹੈ, ਉਹ ਸਿਟੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਉਹਦੀ ਉਮਰ ਲਗਭਗ ਸਤਾਈ ਅਠਾਈ ਸਾਲ ਹੈ ਜੀ।
ਮੈਮ ਮੈਮ
ਮੈਮ, ਇੱਕ ਇਹ ਵੀ ਦੱਸਿਆ ਜਾ ਰਿਹਾ ਕਿ ਸਰਗਨਾ ਜਿਹੜਾ ਕੈਨੇਡਾ ਤੋਂ ਬੈਠ ਕੇ ਇਸ ਨੂੰ ਸਾਰੇ ਨੂੰ ਚਲਾ ਰਿਹਾ ਸੀ ਨਸ਼ੇ ਨੂੰ।
ਨਹੀਂ, ਦੇਖੀਏ, ਅਸੀਂ ਕੋਈ ਅਜ਼ੰਪਸ਼ਨ ਨਹੀਂ ਕਰ ਸਕਦੇ। ਹੁਣ ਕੱਲ ਪਰਚਾ ਦਰਜ ਹੁਆ ਹੈ, ਸਾਡੇ ਬੰਦੇ ਹਰ ਤਰ੍ਹਾਂ ਦੇ ਇਨਪੁਟ 'ਤੇ ਵਰਕ ਕਰ ਰਹੇ ਨੇ। ਜਿਹੜਾ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹਦੇ ਅਸੀਂ ਜ਼ਰੂਰ ਹਰ ਹਰ ਜੋ ਐਂਗਲ ਹੈ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਮੈਮ, ਜਿਹੜੀ ਹੈਰੋਇਨ ਹੈ ਮੈਮ, ਉਹ ਪਾਕਿਸਤਾਨ ਤੋਂ ਆਈ ਹੈ ਜੀ ਜਾਂ ਸਰਹੱਦ ਪਾਰ?
ਤੁਹਾਡੀ ਐਫ I R 'ਚ ਹੀ ਹੈ ਮੈਮ? ਤੁਹਾਡੀ ਐਫ I R 'ਚ ਹੀ ਹੈ?
ਨਹੀਂ, ਦੇਖੀਏ, we can not go into assumptions ਜੀ। ਜੋ ਵੀ ਹੁਣ ਅਸੀਂ ਜੋ ਵੀ ਤਫਤੀਸ਼ ਕਰ ਚੁੱਕੇ ਹਾਂ, ਉਹਦੇ ਵਿੱਚ ਇਹੀ ਪਤਾ ਚੱਲ ਰਿਹਾ ਹੈ ਕਿ ਇਸ ਬੰਦੇ ਦੇ ਕੋਲ ਇਹ ਸਾਰਾ ਕੁਝ ਬਰਾਮਦ ਹੋਇਆ ਹੈ ਤੇ ਇਹਦੇ ਨਾਲ ਦੋ ਬੰਦੋਂ ਦੀ ਔਰ ਸ਼ਮੂਲੀਅਤ ਆ ਰਹੀ ਹੈ। ਇਹ ਅਸੀਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿੱਥੋਂ ਆਈ ਹੈ, ਉਹ ਸਾਰੇ ਲਿੰਕੇਜਸ
ਮੈਮ, ਇਹ ਕਿੰਨਾ
ਮੈਡਮ, ਤੁਹਾਡੀ F I R
ਅਸੀਂ ਵਰਕ ਆਊਟ
ਪੜ੍ਹਿਆ ਲਿਖਿਆ ਔਰ ਕਿੰਨੀ
F I
ਕਰਾਂਗੇ ਜੀ।
ਉਮਰ ਹੈ?
R ਦੇ ਵਿੱਚ ਰਜਨੀਸ਼ ਚੋਪੜਾ ਐਲੀਅਸ ਅਸ਼ੀਸ਼ ਜਿਹੜਾ ਹੈ, ਫੋਰਨ 'ਚ ਬੈਠ ਕੇ ਪੂਰਾ ਨੈਟਵਰਕ ਚਲਾ ਰਿਹਾ ਸੀ, ਤੁਹਾਡੀ ਐਫ I R 'ਚ ਹੈ।
ਦੇਖੀਏ, ਜੋ ਅਸੀਂ ਪੂਰੀ ਕੰਮ ਕਰ ਰਹੇ ਹਾਂ ਨਾ, ਜੋ ਕਾਰਵਾਈ, ਦੇਖੀਏ, ਜੋ ਅਸੀਂ ਕਾਰਵਾਈ ਕਰ ਰਹੇ ਨੇ, ਉਹ ਅਸੀਂ, this is a part of investigation, right?
ਪਰ ਤੁਸੀਂ ਐਫ I R 'ਚ ਕੀ ਹੈਗਾ ਸਰ?
ਤੇ ਅਸੀਂ ਇੱਥੇ ਤੇ ਲਿੰਕੇਜਸ ਤੁਹਾਨੂੰ ਨਹੀਂ ਦੇ ਸਕਦੇ। ਜਿਵੇਂ ਜੋ ਮੈਂ ਸ਼ੇਅਰ ਕਰ ਰਹੀ ਹਾਂ, let us share it ਜੀ, ਪਲੀਜ਼।
ਮੈਮ, ਇਹ ਕਿੰਨੀ ਉਮਰ ਦਾ ਔਰ ਕਿੰਨਾ ਪੜ੍ਹਿਆ ਲਿਖਿਆ ਜਿਹੜਾ ਪੜ੍ਹਿਆ?
ਇਹ ਬੰਦਾ ਸਤਾਈ ਅਠਾਈ ਸਾਲ ਦਾ ਹੈ ਟੋਟਲ, ਅਭੀ ਕਲਾਸ ਟਵੈਲਥ ਪਾਸ ਹੈ ਤੇ ਇਹਨੇ ਜੋ ਪੂਰੀ ਇਸਦੀ ਐਜੂਕੇਸ਼ਨ ਹੈ, ਉਹ ਵੀ ਸਿਟੀ ਫਿਰੋਜ਼ਪੁਰ ਏਰੀਆ ਸੇ ਹੀ ਹੋਈ ਹੈ ਜੀ।
ਮੈਡਮ, ਆਸ਼ੀਸ਼ ਔਰ ਸੇਠੀ ਦੇ ਉੱਪਰ ਕੋਈ ਪਹਿਲਾ ਮੁਕੱਦਮਾ?
ਨਹੀਂ, ਇਸ ਤੋਂ ਇਲਾਵਾ ਜਿਹੜੇ ਬਾਕੀ ਅਕਿਊਜ਼ਡ ਹੈ, I am repeating again, ਹੈ ਨਾ, that is a matter of investigation। ਉਸ ਤੋਂ ਬਾਅਦ ਉਹਨਾਂ ਦੀ ਡਿਟੇਲ ਆਪਦੇ ਨਾਲ ਅਸੀਂ ਸ਼ੇਅਰ ਕਰਾਂਗੇ ਜੀ।
ਮੈਮ, ਸ਼ੁਰੂਆਤੀ ਜਾਂਚ 'ਚ ਤੁਸੀਂ ਲਿਖਿਆ ਮਤਲਬ ਕਿ ਸਰ ਸੀਮਾ ਪਾਰ ਤੋਂ ਜਿਹੜੀ ਹੈਰੋਇਨ ਆਈ ਸੀ, ਮਤਲਬ ਕਿ ਇਸ ਤੇ ਵੀ ਜਾਂਚ ਹੋ ਰਹੀ ਹੈ?
ਨਹੀਂ, ਦੇਖੀਏ, ਅਸੀਂ ਜੋ ਵੀ matter, I am repeating again, ਸਾਰਿਆਂ ਨੂੰ ਰਿਕੁਐਸਟ ਹੈ, ਜੋ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਹੈ ਨਾ, ਜੋ ਵੀ ਸਾਡੇ ਤੱਥ ਹੈ, ਉਸ 'ਤੇ ਅਜ਼ਮ ਅਜ਼ਿਊਮ ਨਾ ਕੀਤਾ ਜਾਏ ਕਿੱਥੋਂ ਆਈ ਹੈ, ਕੀ ਗਈ ਹੈ। ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਹੋਣ ਤੋਂ ਬਾਅਦ ਹੀ ਦੱਸਾਂਗੇ ਜੀ।
Thank you ma'am, thank you.
Thank you.
ਕੀਤੀ ਗਈ ਹੈ।